ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਕਿ ਸਾਡੇ ਵਾਲ ਜਿਹੜੇ ਉਹ ਜੜ੍ਹਾਂ ਤੋਂ ਟੁੱਟਦੇ ਪਏ ਨੇ, ਤੇ ਇਹਨੂੰ ਕਿਵੇਂ ਰੋਕਿਆ ਜਾ ਸਕਦਾ?
ਹੂੰ ਸਵੇਰੇ ਉੱਠ ਕੇ ਹੇਅਰ ਸੈੱਟ ਸ਼ੈਂਪੂ ਆਉਂਦਾ ਇੱਕ ਸਾਡਾ ਆਪਣਾ ਹੇਅਰ ਸੈੱਟ ਸ਼ੈਂਪੂ ਜਿਹੜਾ ਹੈਗਾ, ਉਹਦੇ ਨਾਲ ਉਹਨੂੰ ਵਾਸ਼ ਕਰ ਲਓ ਤੇ ਤੁਸੀਂ ਦੇਖੋਗੇ ਕਮਾਲ ਹੀ ਹੋ ਗਿਆ।
ਹੂੰ ਓਕੇ।
ਅੱਜ ਤੱਕ ਅਸੀਂ ਐਵੇਂ ਇੰਨਾ ਪੈਸਾ ਖਰਾਬ ਕਰੀ ਗਏ ਵਾਲਾਂ ਤੇ, ਥੋੜੇ ਜਿਹੇ ਪੈਸਿਆਂ ਨਾਲ ਤੁਹਾਡਾ ਘਰ 'ਚ ਪਾਰਲਰ ਬਣ ਗਿਆ ਹੈ, ਰੂਟੀਨ ਬਣ ਜਾਣੀ ਹੈ।
ਹੂੰ ਹੂੰ
ਕੁਛ ਵੀ ਨਹੀਂ, ਰਾਤ ਨੂੰ ਤੇਲ ਲਾਇਆ, ਸਵੇਰੇ ਧੋ ਲਿਆ ਉਹਦੇ ਨਾਲ, ਤੇ ਫਿਰ ਉਸ ਤੋਂ ਬਾਅਦ ਆਦੀਨਾਥ ਹੇਅਰ ਆਇਲ ਆ, ਉਹ ਤੁਸੀਂ ਰੈਗੂਲਰ ਯੂਜ਼ ਕਰ ਸਕਦੇ ਹੋ।
ਜੀ। ਹੂੰ
ਬੱਚਿਆਂ ਲਈ, ਵੱਡਿਆਂ ਲਈ, ਲੇਡੀਜ਼ ਲਈ, ਜੈਂਟਸ ਲਈ, ਸਾਰਿਆਂ ਲਈ ਫਾਰਮੂਲਾ ਸੇਮ ਫਿੱਟ ਹੈ, ਇਹ 'ਚ ਕੋਈ ਬਦਲਣ ਦੀ ਲੋੜ ਨਹੀਂ। ਮੇਥੀ ਪਾਊਡਰ ਲੈ ਲਓ ਵੀਹ ਗ੍ਰਾਮ, ਉਹਦੇ ਵਿੱਚ ਕਲੌਂਜੀ ਦਾ ਪਾਊਡਰ ਲੈ ਲਓ ਵੀਹ ਗ੍ਰਾਮ ਔਰ ਸੱਠ ਗ੍ਰਾਮ ਪਾ ਲਓ ਆਂਵਲਾ।
ਓਕੇ। ਹੂੰ
ਇਹ ਸੌ ਗ੍ਰਾਮ ਦੀ ਬਣ ਗਈ ਇੱਕ ਪੇਸਟ।
ਹੂੰ
ਇਹਨੂੰ ਤੁਸੀਂ ਉਨੀ ਕੁ ਯੂਜ਼ ਕਰਨੀ ਆ, ਮਤਲਬ ਚਾਰ ਪੰਜ ਚਮਚੇ ਕੌਲੀ 'ਚ ਪਾਓ, ਉਹ 'ਚ ਥੋੜ੍ਹਾ ਜਿਹਾ ਉਹ ਪਾ ਲਓ ਆਪਣਾ ਪਾਣੀ ਪਾ ਕੇ ਘੋਲ ਕੇ ਚੰਗੀ ਤਰ੍ਹਾਂ ਉਹਨੂੰ ਰਾਤ ਨੂੰ ਲੋਹੇ ਦੀ ਬਾਟੀ 'ਚ ਕਰਨਾ ਹੈ ਕੰਮ।
ਤੇ ਡਾਈਟ ਕਿੰਨੀ ਕੁ ਜ਼ਰੂਰੀ ਹੈ ਤੇ ਕਿਹੜੀ ਡਾਈਟ ਲੈਣੀ ਚਾਹੀਦੀ ਹੈ ਇਸ ਦੌਰਾਨ?
ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਸਭ ਤੋਂ ਪਹਿਲਾਂ ਇੱਕ ਪਲੇਟ ਸਲਾਦ ਖਾਓ।
ਹੂੰ ਅੱਛਾ।
ਹਾਂ, ਖੀਰਾ, ਟਮਾਟਰ, ਮੂਲੀ, ਸ਼ਲਗਮ, ਜੋ ਮੌਸਮੀ ਸਲਾਦ ਹੈ ਪੂਰਾ ਖਾਓ।
ਹੂੰ
ਚੁਕੰਦਰ ਉਹਦੇ ਵਿੱਚ ਜ਼ਰੂਰ ਹੋਣਾ ਚਾਹੀਦਾ, ਗਾਜਰ ਉਹਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ ਔਰ ਇੱਕ ਉਹਦੇ ਵਿੱਚ ਉਹ ਹੋਣਾ ਚਾਹੀਦਾ ਆਂਵਲਾ।
ਓਕੇ। ਹੂੰ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦਿਨਾਂ ਦੇ ਵਿੱਚ ਐਪਲ ਸਾਈਡਰ ਵਿਨੀਗਰ ਬਹੁਤ ਜ਼ਿਆਦਾ ਟ੍ਰੈਂਡ ਕਰਦਾ ਪਿਆ ਹੈ ਕਿ ਇਹਦੇ ਨਾਲ ਮੋਟਾਪਾ ਘਟਦਾ, ਇਹਦੇ ਨਾਲ ਤੁਹਾਡੀ ਫੇਸ ਤੇ ਚਮਕ ਆਉਂਦੀ ਹੈ, ਤੁਸੀਂ ਮਤਲਬ ਕਿ ਤੰਦਰੁਸਤ ਰਹਿੰਦੇ ਹੋ। ਕੀ ਐਪਲ ਸਾਈਡਰ ਵਿਨੀਗਰ ਤੁਹਾਡੇ ਵਾਸਤੇ ਮਤਲਬ ਕਿ ਸਹੀ ਹੈ ਜਾਂ ਨਹੀਂ?
ਹੁਣ ਕਿਸੇ ਦੀ ਤਸੀਰ ਕਿਹੋ ਜਿਹੀ ਹੈ, ਕਿਸੇ ਦੀ ਕਿਹੋ ਜਿਹੀ ਹੈ।
ਬਿਲਕੁਲ।
ਸਿਰਕਾ ਜਿਹੜਾ ਹੈਗਾ ਇਹ ਹਰੇਕ ਦੇ ਵੱਸ ਦਾ ਰੋਗ ਨਹੀਂ, ਕਿਸੇ ਵੀ ਚੀਜ਼ ਦਾ ਚਾਹੇ।
ਹੂੰ
ਹਾਂ, ਉਹਦੀ ਜਗ੍ਹਾ ਜੇ ਸਾਰੇ ਲੋਕਾਂ ਨੇ ਕੋਈ ਤੰਦਰੁਸਤੀ ਲਈ ਚੀਜ਼ ਲੈਣੀ ਹੈ, ਉਹਦਾ ਬਦਲ ਇੱਕ ਹੈਗਾ ਗੰਨੇ ਦਾ ਰਸ, ਉਹ ਕੋਈ ਵੀ ਹੈ ਗੰਨੇ ਦਾ ਰਸ ਜਿਹੜਾ ਹੈਗਾ ਉਹ ਬਹੁਤ ਫਾਇਦਾ ਕਰਦਾ।
ਓਕੇ, ਠੀਕ ਹੈ। ਹੂੰ
ਜਿਹੜਾ ਐਪਲ ਦਾ ਸਾਡਾ ਸਿਰਕਾ, ਉਹ ਉਹ ਪਲੀਜ਼ ਕਿਸੇ ਚੰਗੇ ਵੈਦ ਜਾਂ ਕਿਸੇ ਚੰਗੇ ਡਾਈਟੀਸ਼ੀਅਨ ਜਾਂ ਕਿਸੇ ਚੰਗੇ ਨੈਚੁਰੋਪੈਥੀ ਐਕਸਪਰਟ ਦੀ ਸਲਾਹ ਤੋਂ ਬਿਨਾਂ ਕਦੇ ਵੀ ਨਾ ਲਿਓ, ਇਹ ਕਦੇ ਵੀ ਨਾ ਲਿਓ।
ਘਰ ਦੇ ਵਿੱਚ ਮੋਟਾਪੇ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਉਹਨੂੰ ਲੈ ਕੇ ਵੀ ਕੁਝ ਟਿਪਸ ਸਾਂਝੀਆਂ ਕਰ ਦਿਓ।
ਨੰਬਰ ਇੱਕ ਕਾਲੀ ਮਿਰਚ, ਨੰਬਰ ਦੋ ਸੁੰਢ, ਨੰਬਰ ਤਿੰਨ ਮਘਾਂ, ਨੰਬਰ ਚਾਰ ਬਹੇੜਾ, ਨੰਬਰ ਪੰਜ ਬਾਏ ਬੜਿੰਗ।
ਹੂੰ ਹੂੰ
ਇਹ ਪੰਜ ਜੜੀ ਬੂਟੀਆਂ ਨੇ, ਆਮ ਮਿਲ ਜਾਂਦੀਆਂ। ਜਿੱਦਾਂ ਮੈਂ ਬੋਲ ਕੇ ਦੱਸਣ ਲੱਗਿਆ ਲੋਕਾਂ ਤੋਂ, ਪੰਸਾਰੀਆਂ ਨੇ ਸਾਰੀਆਂ ਜੜੀ ਬੂਟੀਆਂ ਹੁੰਦੀਆਂ ਤਾਂ ਹੈਗੀਆਂ।
ਜੀ। ਹੂੰ
ਹੁਣ ਉਹ ਜਾਂਦੇ ਹੀ ਉਹ ਕਹਿੰਦਾ ਮਰੀਜ਼ ਨੂੰ, ਅੱਛਾ ਸੁਭਾਸ਼ ਗੋਇਲ ਵਾਲਾ ਨੁਸਖਾ ਚਾਹੀਦਾ, ਉਹ ਦੇ ਦਿੰਦਾ ਬਣਿਆ ਬਣਾਇਆ।
ਹੂੰ
ਤੇ ਮਤਲਬ ਇਹ ਨੁਸਖਾ ਪੈਟ ਹੈ, ਪੱਕਾ ਨੁਸਖਾ, ਜਿੰਨਾ ਮਰਜ਼ੀ ਵਜਨ ਵਧਿਆ ਹੋਵੇ ਇਹਨੇ ਘਟਾਉਣਾ ਹੀ ਘਟਾਉਣਾ।
ਹੂੰ
ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਵਾਲਾਂ ਦੇ ਝੜਨ ਤੋਂ ਪਰੇਸ਼ਾਨ ਨੇ, ਭਾਵੇਂ ਉਹ ਮੁੰਡੇ ਨੇ ਭਾਵੇਂ ਉਹ ਕੁੜੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਕਿ ਸਾਡੇ ਵਾਲ ਜਿਹੜੇ ਉਹ ਜੜ੍ਹਾਂ ਤੋਂ ਟੁੱਟਦੇ ਪਏ ਨੇ, ਤੇ ਇਹਨੂੰ ਕਿਵੇਂ ਰੋਕਿਆ ਜਾ ਸਕਦਾ?
ਹੂੰ ਵਾਲਾਂ ਵਾਸਤੇ ਸਭ ਤੋਂ ਵਧੀਆ ਚੀਜ਼ ਆ, ਜੇ ਤੁਸੀਂ ਘਰੇ ਬਣਾਉਣਾ, ਮੇਥੀ ਪਾਊਡਰ ਲੈ ਲਓ ਵੀਹ ਗ੍ਰਾਮ, ਉਹਦੇ ਵਿੱਚ ਕਲੌਂਜੀ ਦਾ ਪਾਊਡਰ ਲੈ ਲਓ ਵੀਹ ਗ੍ਰਾਮ ਔਰ ਸੱਠ ਗ੍ਰਾਮ ਪਾ ਲਓ ਆਂਵਲਾ।
ਓਕੇ। ਹੂੰ
ਇਹ ਸੌ ਗ੍ਰਾਮ ਦੀ ਬਣ ਗਈ ਇੱਕ ਪੇਸਟ।
ਹੂੰ
ਇਹਨੂੰ ਤੁਸੀਂ ਉਨੀ ਕੁ ਯੂਜ਼ ਕਰਨੀ ਆ, ਮਤਲਬ ਚਾਰ ਪੰਜ ਚਮਚੇ ਕੌਲੀ 'ਚ ਪਾਓ, ਉਹ 'ਚ ਥੋੜ੍ਹਾ ਜਿਹਾ ਉਹ ਪਾ ਲਓ ਆਪਣਾ ਪਾਣੀ ਪਾ ਕੇ ਘੋਲ ਕੇ ਚੰਗੀ ਤਰ੍ਹਾਂ ਉਹਨੂੰ ਰਾਤ ਨੂੰ ਲੋਹੇ ਦੀ ਬਾਟੀ 'ਚ ਕਰਨਾ ਹੈ ਕੰਮ। ਇਹਨੂੰ ਘੋਲ ਕੇ ਰੱਖ ਦਿਓ, ਬਾਟੀ ਲੋਹੇ ਦੀ ਚਾਹੀਦੀ ਹੈ, ਐਵੇਂ ਬਿਨਾਂ ਮਤਲਬ ਹੋਰ ਨਾ ਕੁਛ ਚੱਕ ਕੇ ਪਾ ਲਿਓ, ਉਹਦਾ ਕੋਈ ਫਾਇਦਾ ਨਹੀਂ ਹੋਣਾ।
ਜੀ।
ਲੋਹੇ ਦੀ ਬਾਟੀ ਨਹੀਂ ਹੈਗੀ ਤਾਂ ਲੈ ਕੇ ਆਓ, ਜੇ ਮੇਰੇ ਕੋਲੇ ਆਉਂਦੇ ਹੋ ਕਲੀਨਿਕ ਤੇ ਤੁਸੀਂ ਤਾਂ ਲੈ ਕੇ ਜਾਇਓ, ਅਸੀਂ ਉਹਦੇ ਕਦੇ ਚਾਰਜ ਨਹੀਂ ਕੀਤੇ, ਉਹ ਅਸੀਂ ਫ੍ਰੀ ਦਿੰਦੇ ਹਾਂ।
ਹੂੰ।
ਸਰਬ ਲੋਹ ਦੀ ਬਾਟੀ ਸਾਡੇ ਕੋਲ ਹਮੇਸ਼ਾ ਮਿਲ ਜਾਂਦੀ ਆ। ਤਾਂ ਉਹ ਉਹਦੇ ਵਿੱਚ ਪਾ ਕੇ ਰਾਤ ਨੂੰ ਭਿਓ ਲਓ, ਭਿਓ ਕੇ ਤੇ ਸਵੇਰੇ ਜਦੋਂ ਉਹ ਪੇਸਟ ਜਿਹਾ ਥੋੜ੍ਹਾ ਜਿਹਾ ਬਣਿਆ ਹੋਊਗਾ, ਜੰਮਿਆ ਹੋਊਗਾ, ਤਾਂ ਉਹਦੇ ਵਿੱਚ ਇੱਕ ਚਮਚਾ ਦਹੀਂ, ਇੱਕ ਚਮਚਾ ਚੀਨੀ ਤੇ ਉਹਦੇ ਵਿੱਚ ਪੰਜ ਕੁ ਬੂੰਦਾਂ ਜਿਹੜੀਆਂ ਨੇ, ਚਾਰ ਪੰਜ ਬੂੰਦਾਂ ਹਾਥੀ ਛਾਪ ਤੇਲ ਹੈ, ਉਹ ਆਪਣੀ ਕੰਪਨੀ ਦਾ ਹੀ ਆ, ਮਿਲ ਜਾਂਦਾ, ਗੂਗਲ ਤੋਂ ਮਿਲ ਜਾਂਦਾ।
ਜੀ। ਹੂੰ। ਹੂੰ। ਜੀ। ਓਕੇ। ਹੂੰ।
ਹਾਥੀ ਛਾਪ ਇੱਕ ਬਹੁਤ ਪੁਰਾਣਾ ਬ੍ਰਾਂਡ ਹੈ ਔਰ ਇਹ ਬਹੁਤ ਦੇਰ ਤੋਂ ਚੱਲਿਆ ਆ ਰਿਹਾ। ਇੱਕ ਇਹੋ ਜਿਹਾ ਪ੍ਰੋਡਕਟ ਆ ਜਿਹਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੈ, ਲੇਕਿਨ ਇਹ ਲੋਕਾਂ ਦੇ ਵਿੱਚ ਓਨਾ ਹੀ ਮਤਲਬ ਕਿ ਮੰਨਿਆ ਜਾਂਦਾ ਜਿੰਨਾ ਕਿ ਤੁਸੀਂ ਇਹ ਸਮਝ ਲਓ ਕਿ ਪੁਰਾਣੀਆਂ ਤੁਸੀਂ ਚੀਜ਼ਾਂ ਨੂੰ ਪਿਆਰ ਕਰਦੇ ਹੋ, ਇਹਦੀ ਉਹੀ ਮਾਨਤਾ ਹੈਗੀ ਹਾਲੇ ਤੱਕ।
ਹੂੰ।
ਤਾਂ ਇਹਨੂੰ ਤੁਸੀਂ ਪਾਉਣਾ ਜੀ, ਪਾ ਕੇ ਇਹਨੂੰ ਦੁਬਾਰਾ ਘੋਲ ਕੇ ਚੰਗੀ ਤਰ੍ਹਾਂ ਵਾਲਾਂ ਦੀਆਂ ਜੜ੍ਹਾਂ 'ਚ ਲਾਉਣਾ।
ਓਕੇ।
ਤੁਹਾਡੇ ਵਾਲ ਕਿੰਨੇ ਹੀ ਲੰਬੇ ਆ, ਵਾਲਾਂ ਨੂੰ ਲਾਉਣ ਦੀ ਲੋੜ ਨਹੀਂ, ਜੜ੍ਹਾਂ ਜੜ੍ਹਾਂ 'ਚ ਲਾਉਣਾ, ਹਫ਼ਤੇ 'ਚ ਇੱਕ ਵਾਰੀ ਕਰ ਲਓ ਤਾਂ ਮੈਂ ਕਹਿੰਦਾ ਜੀ ਤੁਹਾਡੇ ਵਾਲ ਝੜਨੋਂ ਹਟ ਜਾਂਦੇ ਆ, ਤੁਹਾਡੇ ਵਾਲ ਦੂ ਮੂੰਹੇ ਹੋਣੋਂ ਹਟ ਜਾਂਦੇ ਆ, ਤੁਹਾਡੇ ਵਾਲ ਜਿਹੜੇ ਆ ਉਹ ਲੰਬੇ ਹੁੰਦੇ ਆ, ਘਣੇ ਹੁੰਦੇ ਆ, ਵਾਲਾਂ ਦਾ ਰੰਗ ਤੁਹਾਨੂੰ ਡਾਈ ਨਹੀਂ ਕਰਨੀ ਪੈਂਦੀ।
ਹੂੰ। ਓਕੇ। ਹੂੰ। ਹੂੰ।
ਮੈਂ ਅੱਜ ਤੱਕ ਡਾਈ ਨਹੀਂ ਕੀਤੀ, ਸੱਠ ਸਾਲ ਹੋ ਗਏ ਉਮਰ ਨੂੰ, ਵਾਲ ਚਾਹੇ ਮੇਰੇ ਚਾਲੀ ਪੰਜਾਹ ਪਰਸੈਂਟ ਬਚ ਗਏ ਸਿਰ ਤੇ, ਇਸ ਉਮਰ ਦੇ ਵਿੱਚ ਤਾਂ ਵਾਲ ਹੀ ਨਹੀਂ ਬਚਦੇ ਲੋਕਾਂ ਦੇ।
ਹੂੰ। ਬਿਲਕੁਲ।
ਸਿਰਫ ਇਸੇ ਚੀਜ਼ ਦਾ ਦੇਣ ਆ ਕਿ ਵੀਕਲੀ ਮੈਂ ਇਹਨੂੰ ਲਾਉਣਾ ਹੀ ਹੁੰਦਾ, ਆਦਤ ਤੇ ਬਣ ਗਈ, ਕਿਉਂਕਿ ਜਦੋਂ ਮੈਂ ਇਹਨੂੰ ਲਾ ਲੈਂਦਾ ਮੈਨੂੰ ਐਂ ਲੱਗਦਾ ਜਿਵੇਂ ਸਿਰ ਤੋਂ ਕੋਈ ਜਿੰਨ ਉਤਰ ਗਿਆ ਹੁੰਦਾ, ਇੰਨਾ ਹਲਕਾ ਕਰ ਦਿੰਦਾ ਹੈ।
ਹੂੰ। ਹੂੰ।
ਕਿਉਂਕਿ ਸਿਰ ਦੇ ਜਿਹੜੇ ਵਾਲ ਨੇ ਨਾ ਜੀ, ਉਹਨਾਂ ਦੇ ਜੜ੍ਹਾਂ ਦੇ ਵਿੱਚ ਮੈਲ ਫਸਦੀ ਹੈ, ਰੋਜ਼ ਫਸਦੀ ਆ, ਆਪਾਂ ਫਿਰਦੇ ਆ, ਜਿੰਨਾ ਮਰਜ਼ੀ ਆਪਾਂ ਧੋਈ ਜਾਈਏ, ਸਾਬਣ ਸ਼ੈਂਪੂ ਕਰੀਏ, ਜਿਹੜੀ ਅਸਲੀ ਮੈਲ ਕੱਢਣੀ ਆ ਉਹ ਜੜ੍ਹ ਚੋਂ, ਉਹ ਚੀਜ਼ ਨਹੀਂ ਕੱਢਣੀ ਜਿਹੜੀ ਕੱਢਣ ਵਾਲੀ ਹੁੰਦੀ ਆ।
ਹੂੰ, ਬਿਲਕੁਲ। ਹੂੰ।
ਤਾਂ ਇਹ ਜਿਹੜਾ ਲੇਪ ਮੈਂ ਦੱਸਿਆ ਇਹ ਸਭ ਤੋਂ ਬੈਸਟ ਆ। ਫਿਰ ਉਸ ਤੋਂ ਬਾਅਦ ਹੁਣ ਇਹਨੂੰ ਮੇਨਟੇਨ ਕਿਵੇਂ ਰੱਖਣਾ?
ਜੀ। ਹੂੰ। ਹੂੰ।
ਮੇਨਟੇਨ ਰੱਖਣ ਵਾਸਤੇ ਫੈਨੋਗ੍ਰਿਕ ਹੇਅਰ ਆਇਲ ਆਉਂਦਾ, ਫੈਨੋਗ੍ਰਿਕ ਹੇਅਰ ਆਇਲ ਆਉਂਦਾ ਤੇ ਉਹਦੇ ਨਾਲ ਕਲੌਂਜੀ ਦਾ ਤੇਲ ਆਉਂਦਾ।
ਓਕੇ। ਹੂੰ।
ਇਹ ਦੋਨਾਂ ਨੂੰ ਮਿਕਸ ਕਰਕੇ ਤੇਲ ਬਣਾ ਕੇ ਰੱਖੋ, ਉਹਨੂੰ ਵਾਲਾਂ ਦੇ ਵਿੱਚ ਰਾਤ ਨੂੰ ਲਾ ਕੇ ਸੌਂ ਜਾਓ।
ਜੀ।
ਸਵੇਰੇ ਉੱਠ ਕੇ ਹੇਅਰ ਸੈੱਟ ਸ਼ੈਂਪੂ ਆਉਂਦਾ ਇੱਕ ਸਾਡਾ ਆਪਣਾ ਹੇਅਰ ਸੈੱਟ ਸ਼ੈਂਪੂ ਜਿਹੜਾ ਹੈਗਾ, ਉਹਦੇ ਨਾਲ ਉਹਨੂੰ ਵਾਸ਼ ਕਰ ਲਓ ਤੇ ਤੁਸੀਂ ਦੇਖੋਗੇ ਕਮਾਲ ਹੀ ਹੋ ਗਿਆ।
ਹੂੰ। ਓਕੇ।
ਅੱਜ ਤੱਕ ਅਸੀਂ ਐਵੇਂ ਇੰਨਾ ਪੈਸਾ ਖਰਾਬ ਕਰੀ ਗਏ ਵਾਲਾਂ ਤੇ, ਥੋੜੇ ਜਿਹੇ ਪੈਸਿਆਂ ਨਾਲ ਤੁਹਾਡਾ ਘਰ 'ਚ ਪਾਰਲਰ ਬਣ ਗਿਆ ਹੈ, ਰੂਟੀਨ ਬਣ ਜਾਣੀ ਹੈ।
ਹੂੰ। ਹੂੰ।
ਕੁਛ ਵੀ ਨਹੀਂ, ਰਾਤ ਨੂੰ ਤੇਲ ਲਾਇਆ, ਸਵੇਰੇ ਧੋ ਲਿਆ ਉਹਦੇ ਨਾਲ, ਤੇ ਫਿਰ ਉਸ ਤੋਂ ਬਾਅਦ ਆਦੀਨਾਥ ਹੇਅਰ ਆਇਲ ਆ, ਉਹ ਤੁਸੀਂ ਰੈਗੂਲਰ ਯੂਜ਼ ਕਰ ਸਕਦੇ ਹੋ।
ਜੀ। ਹੂੰ।
ਬੱਚਿਆਂ ਲਈ, ਵੱਡਿਆਂ ਲਈ, ਲੇਡੀਜ਼ ਲਈ, ਜੈਂਟਸ ਲਈ, ਸਾਰਿਆਂ ਲਈ ਫਾਰਮੂਲਾ ਸੇਮ ਫਿੱਟ ਹੈ, ਇਹ 'ਚ ਕੋਈ ਬਦਲਣ ਦੀ ਲੋੜ
ਹੂੰ, ਮਤਲਬ ਇਸ ਦੇ ਨਾਲ ਤੁਹਾਡੇ ਸਿਰ ਦੇ ਵਾਲ ਬਚ ਸਕਦੇ ਨੇ।
ਨਹੀਂ। ਰਿਸਰਚ ਪ੍ਰੋਡਕਟ ਹੈ ਜੀ ਇਹ ਸਾਡਾ।
ਹੂੰ।
ਔਰ ਦੇਖੋ ਮੈਂ ਕਿੰਨੇ ਸੌਖੇ ਤਰੀਕੇ ਨਾਲ ਇਹ ਗਿਣਤਾ ਕਰਤਾ, ਪਰ ਜਿੰਨਾ ਕੁ ਟਾਈਮ ਮੇਰੇ ਖਿਆਲ ਚਾਰ ਪੰਜ ਮਿੰਟ ਮੈਨੂੰ ਬੋਲਣ ਨੂੰ ਲੱਗਣੇ, ਇੰਨੇ ਕੁ ਟਾਈਮ ਦਾ ਹੀ ਪ੍ਰੋਸੈਸ ਹੈ, ਕੋਈ ਇਹਨੂੰ ਲੰਬਾ ਚੌੜਾ ਕਰਨ ਦੀ ਲੋੜ ਨਹੀਂ ਹੈਗੀ।
ਹੂੰ। ਹੂੰ। ਜੀ, ਤੇ ਡਾਈਟ ਕਿੰਨੀ ਕੁ ਜ਼ਰੂਰੀ ਹੈ ਤੇ ਕਿਹੜੀ ਡਾਈਟ ਲੈਣੀ ਚਾਹੀਦੀ ਹੈ ਇਸ ਦੌਰਾਨ?
ਹਾਂ, ਡਾਈਟ ਬਹੁਤ ਜ਼ਰੂਰੀ ਹੈ। ਡਾਈਟ ਦਾ ਕੀ ਹੁੰਦਾ, ਅਸੀਂ ਲੋਕਾਂ ਨੂੰ ਜਿਵੇਂ ਦੱਸਦੇ ਰਹਿੰਦੇ ਹਾਂ ਕਿ ਸਵੇਰੇ, ਸ਼ਾਮ, ਦੁਪਹਿਰੇ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਸਭ ਤੋਂ ਪਹਿਲਾਂ ਇੱਕ ਪਲੇਟ ਸਲਾਦ ਖਾਓ।
ਹੂੰ। ਅੱਛਾ।
ਹਾਂ, ਖੀਰਾ, ਟਮਾਟਰ, ਮੂਲੀ, ਸ਼ਲਗਮ, ਜੋ ਮੌਸਮੀ ਸਲਾਦ ਹੈ ਪੂਰਾ ਖਾਓ।
ਹੂੰ।
ਚੁਕੰਦਰ ਉਹਦੇ ਵਿੱਚ ਜ਼ਰੂਰ ਹੋਣਾ ਚਾਹੀਦਾ, ਗਾਜਰ ਉਹਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ, ਔਰ ਇੱਕ ਉਹਦੇ ਵਿੱਚ ਉਹ ਹੋਣਾ ਚਾਹੀਦਾ ਆਂਵਲਾ, ਇੱਕ ਅਦਰਕ ਹੋਣਾ ਚਾਹੀਦਾ।
ਓਕੇ। ਹੂੰ। ਠੀਕ ਹੈ ਜੀ। ਹੂੰ।
ਉਹ ਤੁਸੀਂ ਜ਼ਰੂਰ, ਬਾਕੀ ਜੋ ਮਰਜ਼ੀ ਪਾ ਲਓ, ਕੁੱਟ ਪੀਸ ਕੇ ਹਰੀ ਮਿਰਚ ਪਾ ਲਓ, ਧਨੀਆ ਪਾ ਲਓ, ਹਰੇ ਪੱਤਿਆਂ ਵਾਲੀ ਕੋਈ ਵੀ ਚੀਜ਼ ਪਾ ਲਓ, ਉਹ ਇੱਕ ਸਲਾਦ ਬਣਾ ਕੇ ਤੁਸੀਂ ਚੱਬ ਚੱਬ ਕੇ ਖਾਓ।
ਹੂੰ।
ਔਰ ਉਹਨੂੰ ਸਾਡੇ ਵੈਦ ਜੀ ਕਹਿੰਦੇ ਨੇ ਉਹਨੂੰ ਐਦਾਂ ਖਾਣਾ ਜਿਵੇਂ ਪਸ਼ੂ ਆਹਾਰ ਖਾਂਦਾ, ਚੱਬ ਚੱਬ ਕੇ ਕਹਿੰਦਾ ਉਹ ਖਾਣਾ, ਤੇ ਉਹਦੇ ਨਾਲ ਸਾਡੇ ਮੂੰਹ ਦਾ ਜਿਹੜਾ ਸਲਾਈਵਾ ਉਹ ਸਾਡੇ ਪੇਟ 'ਚ ਜਾਂਦਾ ਔਰ ਪੇਟ ਦੀਆਂ ਅੰਤੜੀਆਂ ਨੂੰ ਡੀਟੌਕਸੀਫਾਈ ਕਰ ਦਿੰਦਾ, ਕਲੀਨ ਕਰ ਦਿੰਦਾ।
ਜੀ। ਹੂੰ। ਓਕੇ।
ਜਿਹੜੀਆਂ ਚੀਜ਼ਾਂ ਸਾਡੀ ਸਕਿਨ ਦੇ ਬਾਹਰ ਚਮਕਦੀਆਂ ਨੇ ਜਾਂ ਵਾਲਾਂ ਨੂੰ ਨੁਕਸਾਨ ਕਰਦੀਆਂ ਨੇ, ਚਮੜੀ ਨੂੰ ਨੁਕਸਾਨ ਕਰਦੀਆਂ ਨੇ, ਉਹ ਚੀਜ਼ਾਂ ਬਿਲਕੁਲ ਨਾਰਮਲ।
ਹੂੰ। ਜੀ। ਗੋਇਲ ਸਾਹਿਬ, ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦਿਨਾਂ ਦੇ ਵਿੱਚ ਐਪਲ ਸਾਈਡਰ ਵਿਨੀਗਰ ਬਹੁਤ ਜ਼ਿਆਦਾ ਟ੍ਰੈਂਡ ਕਰਦਾ ਪਿਆ ਹੈ ਕਿ ਇਹਦੇ ਨਾਲ ਮੋਟਾਪਾ ਘਟਦਾ, ਇਹਦੇ ਨਾਲ ਤੁਹਾਡੀ ਫੇਸ ਤੇ ਚਮਕ ਆਉਂਦੀ ਹੈ, ਤੁਸੀਂ ਮਤਲਬ ਕਿ ਤੰਦਰੁਸਤ ਰਹਿੰਦੇ ਹੋ। ਕੀ ਐਪਲ ਸਾਈਡਰ ਵਿਨੀਗਰ ਤੁਹਾਡੇ ਵਾਸਤੇ ਮਤਲਬ ਕਿ ਸਹੀ ਹੈ ਜਾਂ ਨਹੀਂ?
ਇਹ ਮੈਂ ਤੁਹਾਨੂੰ ਦੱਸਦਾ, ਇਹਨਾਂ ਚੀਜ਼ਾਂ ਨੂੰ ਓਪਨ ਕਦੇ ਡਿਸਕਸ ਨਹੀਂ ਕਰਨਾ ਚਾਹੀਦਾ।
ਹੂੰ।
ਕੁਝ ਕੁ ਚੀਜ਼ਾਂ ਨੇ, ਜਿਵੇਂ ਹੁਣ ਮੈਂ ਹੁਣ ਕਈ ਨੁਸਖੇ ਮੈਂ ਦੱਸੇ ਨੇ ਓਪਨ ਦੱਸਤੇ, ਉਹਨੂੰ ਕੋਈ ਕਰ ਲਵੇ, ਕਿਸੇ ਲਈ ਬਾਦੀ ਨਹੀਂ, ਕਿਸੇ ਲਈ ਸਵਾਦੀ ਨਹੀਂ, ਸਭ ਲਈ ਠੀਕ ਆ।
ਜੀ। ਹੂੰ। ਜੀ। ਅੱਛਾ।
ਜਿਹੜਾ ਐਪਲ ਵਿਨੇਗਰ ਹੈਗਾ, ਇਹ ਜਿਹੜਾ ਹੈਗਾ ਨਾ ਜੀ, ਇਹ ਆਮ ਹਰੇਕ ਬੰਦੇ ਦੇ ਵਾਸਤੇ ਨਹੀਂ।
ਹੂੰ।
ਹੁਣ ਦੇਖੋ ਤੁਸੀਂ ਬੈਠੇ ਹੋ, ਤੁਹਾਨੂੰ ਮੈਂ ਕੋਈ ਗੱਲ ਸਮਝਾ ਦੂੰਗਾ, ਤੁਹਾਡੇ ਲਈ ਸਮਝਾਉਂਗਾ, ਦੂਜਾ ਬੰਦਾ ਆਊਗਾ ਉਹਦੇ ਲਈ ਸਮਝਾਵਾਂਗੇ।
ਹੂੰ। ਹੂੰ। ਹੂੰ।
ਹੁਣ ਕਿਸੇ ਦੀ ਤਸੀਰ ਕਿਹੋ ਜਿਹੀ ਹੈ, ਕਿਸੇ ਦੀ ਕਿਹੋ ਜਿਹੀ ਹੈ।
ਬਿਲਕੁਲ।
ਸਿਰਕਾ ਜਿਹੜਾ ਹੈਗਾ ਇਹ ਹਰੇਕ ਦੇ ਵੱਸ ਦਾ ਰੋਗ ਨਹੀਂ, ਕਿਸੇ ਵੀ ਚੀਜ਼ ਦਾ ਚਾਹੇ।
ਹੂੰ।
ਹਾਂ, ਉਹਦੀ ਜਗ੍ਹਾ ਜੇ ਸਾਰੇ ਲੋਕਾਂ ਨੇ ਕੋਈ ਤੰਦਰੁਸਤੀ ਲਈ ਚੀਜ਼ ਲੈਣੀ ਹੈ, ਉਹਦਾ ਬਦਲ ਇੱਕ ਹੈਗਾ ਗੰਨੇ ਦਾ ਰਸ, ਉਹ ਕੋਈ ਵੀ ਲੈ ਲਓ।
ਓਕੇ। ਠੀਕ ਹੈ।
ਗੰਨੇ ਦਾ ਰਸ ਜਿਹੜਾ ਹੈਗਾ ਉਹ ਬਹੁਤ ਫਾਇਦਾ ਕਰਦਾ।
ਹੂੰ।
ਜਿਹੜਾ ਐਪਲ ਦਾ ਸਾਡਾ ਸਿਰਕਾ, ਉਹ ਉਹ ਪਲੀਜ਼ ਕਿਸੇ ਚੰਗੇ ਵੈਦ ਜਾਂ ਕਿਸੇ ਚੰਗੇ ਡਾਈਟੀਸ਼ੀਅਨ ਜਾਂ ਕਿਸੇ ਚੰਗੇ ਨੈਚੁਰੋਪੈਥੀ ਐਕਸਪਰਟ ਦੀ ਸਲਾਹ ਤੋਂ ਬਿਨਾਂ ਕਦੇ ਵੀ ਨਾ ਲਿਓ, ਇਹ ਕਦੇ ਵੀ ਨਾ ਲਿਓ।
ਜੀ। ਸੋ ਫਿਰ ਘਰ ਦੇ ਵਿੱਚ ਮੋਟਾਪੇ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਉਹਨੂੰ ਲੈ ਕੇ ਵੀ ਕੁਝ ਟਿਪਸ ਸਾਂਝੀਆਂ ਕਰ ਦਿਓ।
ਬਿਲਕੁਲ, ਘਰੇ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ, ਤੁਹਾਨੂੰ ਲੱਗਦਾ ਮੈਂ weight ਘਟਾਉਣਾ ਹੈ, ਤਾਂ ਇੱਕ ਸਭ ਤੋਂ ਵਧੀਆ ਚੀਜ਼ ਮੈਂ ਤੁਹਾਨੂੰ ਦੱਸਦਾ। ਨੰਬਰ ਇੱਕ ਕਾਲੀ ਮਿਰਚ, ਨੰਬਰ ਦੋ ਸੁੰਡ, ਨੰਬਰ ਤਿੰਨ ਮਗਾ, ਨੰਬਰ ਚਾਰ ਬਹੇੜਾ, ਨੰਬਰ ਪੰਜ ਬਾਏ ਬੜਿੰਗ।
ਹੂੰ। ਹੂੰ।
ਇਹ ਪੰਜ ਜੜੀ ਬੂਟੀਆਂ ਨੇ, ਆਮ ਮਿਲ ਜਾਂਦੀਆਂ। ਜਿੱਦਾਂ ਮੈਂ ਬੋਲ ਕੇ ਦੱਸਣ ਲੱਗਿਆ ਲੋਕਾਂ ਤੋਂ, ਪੰਸਾਰੀਆਂ ਨੇ ਸਾਰੀਆਂ ਜੜੀ ਬੂਟੀਆਂ ਹੁੰਦੀਆਂ ਤਾਂ ਹੈਗੀਆਂ।
ਜੀ। ਹੂੰ।
ਹੁਣ ਉਹ ਜਾਂਦੇ ਹੀ ਉਹ ਕਹਿੰਦਾ ਮਰੀਜ਼ ਨੂੰ, ਅੱਛਾ ਸੁਭਾਸ਼ ਗੋਇਲ ਵਾਲਾ ਨੁਸਖਾ ਚਾਹੀਦਾ, ਉਹ ਦੇ ਦਿੰਦਾ ਬਣਿਆ ਬਣਾਇਆ।
ਹੂੰ।
ਤੇ ਮਤਲਬ ਇਹ ਨੁਸਖਾ ਪੈਟ ਹੈ, ਪੱਕਾ ਨੁਸਖਾ, ਜਿੰਨਾ ਮਰਜ਼ੀ ਵਜ਼ਨ ਵਧਿਆ ਹੋਵੇ ਇਹਨੇ ਘਟਾਉਣਾ ਹੀ ਘਟਾਉਣਾ।
ਹੂੰ। ਓਕੇ।
ਇਹਨੂੰ ਪੀਸ ਕੇ ਪਾਊਡਰ ਬਣਾ ਲਓ, ਇੱਕ ਚਮਚਾ ਸਵੇਰੇ, ਇੱਕ ਚਮਚਾ ਦੁਪਹਿਰੇ, ਇੱਕ ਚਮਚਾ ਰਾਤ ਨੂੰ, ਛੋਟੇ ਜਿਹੇ ਵਾਲਾ ਚਮਚਾ, ਬੜਾ ਨਹੀਂ, ਮਤਲਬ ਐਂ ਕਹਿ ਲਓ ਵੀ ਦੋ ਗ੍ਰਾਮ, ਅੱਧਾ ਕੁ ਚਮਚਾ ਜਿਹੜਾ ਨਾਰਮਲ ਹੁੰਦਾ ਚਾਹ ਵਾਲਾ, ਉਹ ਲੈ ਕੇ ਪਾਣੀ ਪੀ ਲੈਣਾ।
ਹੂੰ। ਅੱਛਾ ਜੀ। ਹੂੰ। ਹੂੰ।
ਰੋਟੀ ਤੋਂ ਘੱਟੋ ਘੱਟ ਪੰਦਰਾਂ ਮਿੰਟ ਜਾਂ ਤਾਂ ਪਹਿਲਾਂ ਜਾਂ ਪੰਦਰਾਂ ਵੀਹ ਮਿੰਟ ਬਾਅਦ।
ਹੂੰ।
ਇਹਨੂੰ ਲੈਣ ਦੇ ਨਾਲ weight control ਹੁੰਦਾ।
ਜੀ।
ਬਾਕੀ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧਿਆ ਹੁੰਦਾ, ਸਰੀਰ ਗੁਲੂ ਗੁਲੂ ਹੋਇਆ ਪਿਆ, ਉਹਨਾਂ ਲਈ ਸਾਡਾ ਪ੍ਰੋਡਕਟ ਆਉਂਦਾ ਇੱਕ ਤੇ ਫੈਟ ਗੱਜ ਕੇਸਰੀ, ਉਹਦੇ ਵਿੱਚ ਇਹੀ ਫਾਰਮੂਲਾ, ਕੋਈ ਬਦਲ ਚੀਜ਼ ਨਹੀਂ ਹੈਗੀ, ਸੇਮ ਬਣਾਇਆ ਹੋਇਆ।
ਹੂੰ।
ਫੈਟ ਗੱਜ ਕੇਸਰੀ ਕੈਪਸੂਲ ਹੈ, ਉਹਦੇ ਵਿੱਚ ਅਸੀਂ ਐਕਸਟ੍ਰੈਕਟ ਲਿਆ ਤਾਂ ਕਿ ਉਹ ਕੈਪਸੂਲ 'ਚ ਪਾਊਡਰ ਪੈਣਾ ਨਹੀਂ ਚਾ- ਹੁੰਦਾ ਇਹਨਾਂ, ਤੇ ਉਹ ਉਹ ਜਿਹੜਾ ਕੈਪਸੂਲ ਹੈ, ਉਹਦਾ ਇੱਕ ਕੈਪਸੂਲ ਸਵੇਰੇ, ਦੁਪਹਿਰੇ, ਸ਼ਾਮ।
ਹੂੰ ਹੂੰ।
ਪਲੱਸ ਇਹਦੇ 'ਚ ਅਸੀਂ ਇੱਕ ਗੁਲੂ ਗੁਲੂ ਦੀ ਕਿੱਟ ਦਿੰਦੇ ਆ, ਜਿਹ 'ਚ ਗੁਲੂ ਗੁਲੂ ਟੈਬਲੇਟ ਆ, ਕੈਪਸੂਲ ਹੈ, ਪਾਊਡਰ ਹੈ ਤੇ ਇੱਕ ਪੀਣ ਵਾਲੀ ਦਵਾਈ।
ਹੂੰ ਜੀ।
ਇਹ ਅ, ਇਹ ਅਸੀਂ ਲੋਕਾਂ ਨੂੰ ਦਿੰਦੇ ਆ, ਤਾਂ ਮੇਰਾ ਖਿਆਲ ਆ ਵੀ ਸੈਟੀਸਫੈਕਟਰੀ ਜਿਹੜਾ weight ਆ ਉਹ ਕੰਟਰੋਲ।